Tarn Taran ਦੇ ਵਿੱਚ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਕਾਫੀ ਕੁਝ ਵਾਪਰਿਆ। ਐਸ ਐਸ ਪੀ ਨੂੰ ਸਸਪੈਂਡ ਕਰਕੇ ਨਵਾਂ ਐਸ ਐਸ ਪੀ, ਸੁਖਦੇਵ ਸਿੰਘ ਤੇ ਹਮਲਾ, ਫਿਰ ਇੱਕ ਕਾਂਗਰਸ ਦੇ ਸਾਬਕਾ ਵਿਧਾਇਕ ਤਰਲੋਚਨ ਸਿੰਘ ਉਹ ਸੰਸਾਰ ਤੋਂ ਚਲੇ ਗਏ। ਹੁਣ ਉੱਥੇ ਸੁਰੱਖਿਆ ਪ੍ਰਬੰਧ ਉੱਥੇ ਵੀ ਬੜੇ ਲਾਏ ਹੋਏ ਨੇ, ਕੇਂਦਰੀ ਬਲ ਵਗੈਰਾ ਉੱਥੇ ਲਾਏ ਹੋਏ ਨੇ। ਵੋਟਾਂ ਕਹਿ ਲਓ ਕਿ ਟਾਈਮ ਆ ਹੀ ਗਿਆ ਜਮ੍ਹਾਂ ਪੈਣ ਦਾ। ਤੇ ਉਸ ਤੋਂ ਬਿਨਾਂ ਉੱਥੋਂ ਦਾ ਜਿਹੜਾ ਮਾਹੌਲ ਹੈ, ਜਿਹੜੀਆਂ ਉਹ ਜਾਣਕਾਰੀਆਂ ਤੁਹਾਡੇ ਕੋਲ ਹੁੰਦੀਆਂ ਨੇ, ਸਾਡੇ ਕੋਲ ਸਿਰਫ ਖਬਰਾਂ ਖਬਰਾਂ ਵਾਲੀਆਂ ਤੇ ਅਖਬਾਰਾਂ ਵਾਲੀਆਂ ਜਾਣਕਾਰੀਆਂ ਹੁੰਦੀਆਂ ਨੇ।
ਨਹੀਂ, ਜਾਣਕਾਰੀਆਂ ਦੇਖੋ, ਜਾਣਕਾਰੀਆਂ ਤਾਂ ਤਕਰੀਬਨ ਹੁਣ ਪੰਜਾਬ ਦਾ ਹਰੇਕ ਬੰਦਾ ਨਾ ਉੱਥੋਂ Tarn Taran ਤੋਂ ਲੈਂਦਾ, ਕੋਈ ਦੋਸਤ ਤੋਂ, ਕੋਈ ਆਪਣੇ ਰਿਸ਼ਤੇਦਾਰ ਤੋਂ, ਤੇ ਆਪਾਂ ਵੀ ਐਦਾਂ ਦਾ ਹੀ ਦਾਇਰਾ ਰੱਖਦੇ ਹਾਂ, ਚਲੋ ਕੋਈ ਦੋਸਤ ਹੈ, ਕੋਈ ਆਪਣੇ ਨਾਲ ਜੁੜੇ ਹੋਏ ਲੋਕ ਨੇ।
ਹੂੰ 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 ਜੀ।
ਦੇਖੋ, ਉੱਥੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ ਨਾ, ਬੜੀਆਂ ਵੱਡੀਆਂ ਖਬਰਾਂ ਨੇ।
ਹੂੰ
ਖਾਸ ਤੌਰ ਤੇ ਇਹਨਾਂ ਕੁਝ ਘੰਟਿਆਂ ਦੇ ਦੌਰਾਨ ਉੱਥੇ ਪੈਸਾ ਬਹੁਤ ਚੱਲ ਰਿਹਾ ਜੀ।
ਹੂੰ
ਮਤਲਬ ਕਿ ਤਿੰਨ ਤਿੰਨ ਹਜ਼ਾਰ ਰੁਪਈਆ ਵੀ ਵੋਟਾਂ ਦਾ ਆਫਰ ਕੀਤਾ ਜਾ ਰਿਹਾ ਜੀ।
ਜੀ।
ਇਹ ਬਹੁਤ ਵੱਡੀ ਗੱਲ।
Tarn Taran.
ਹਾਂਜੀ, ਤੇ ਇਹਦੇ 'ਚ ਕੋਈ ਮਤਲਬ ਕਿ ਜਿੰਨਾ ਕੁ ਮੈਂ ਸਮਝਿਆ ਹੈ, ਉੱਥੇ ਇਹ ਹਾਲ ਬਣ ਗਿਆ ਹੈ ਕਿ ਕੋਈ ਵੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਇੱਕ ਧਿਰ ਹੈ ਵੀ ਆਪਾਂ ਕਹਿ ਲਈਏ ਕਿ ਫਲਾਣਾ ਇਦਾਂ ਕਰੀ ਜਾਂਦਾ, ਨਹੀਂ, ਉੱਥੇ ਤੇ ਹਾਂਜੀ ਜਿਨ੍ਹਾਂ ਨੇ ਲੈਣੇ ਉਹ ਤੇ ਸਾਰਿਆਂ ਤੋਂ ਫੜੀ ਜਾਂਦੇ ਆ।
ਹੂੰ ਜੀ, ਸਾਰੇ। ਹੂੰ ਉਹ ਤੇ ਵੈਸੇ ਹਰ ਥਾਂ ਤੇ ਹੋ ਜਾਂਦਾ ਹੁੰਦਾ ਹੈ।
ਹੁਣ ਹਾਂਜੀ, ਤਾਂ ਮਤਲਬ ਕਿ ਸ਼ੁਰੂਆਤੀ ਉੱਥੇ ਜਿਵੇਂ ਆਪਾਂ ਕਹਿੰਦੇ ਨਾ ਰੇਟ ਨਿਕਲਿਆ ਜੀ, ਉਹ ਆਪਾਂ ਕਹਿੰਦੇ ਆ ਫਲਾਣੇ ਹੱਥ ਕੀ ਠੇਕੇ ਦਾ ਕੀ ਰੇਟ ਨਿਕਲਿਆ, ਸ਼ੁਰੂਆਤੀ ਰੇਟ ਹੀ ਕਹਿੰਦੇ ਉੱਥੇ Tarn Taran ਚ ਤਿੰਨ ਹਜ਼ਾਰ ਨਿਕਲਿਆ।
ਹੂੰ ਹੂੰ ਜੀ ਜੀ। ਹੂੰ
ਯਾਰ ਕਮਾਲ ਦੀ ਗੱਲ ਆ।
ਕਮਾਲ ਹੈ।
ਹਾਂਜੀ,
ਚਲੋ ਭਾਈ, ਵੋਟਰ ਦਾ ਵੀ ਤਾਂ ਹੁਣ ਮੌਕਾ ਹੈ ਕਹ ਲਓ।
ਉੱਥੇ ਜਾ ਕੇ ਪੁੱਛਿਆ ਜਾਂਦਾ ਕਿ ਦਾਰੂ ਪੀਣੀ? ਨਾ ਨਾ ਨਾ, ਕਿਹੜੀ ਪੀਣੀ ਹੈ ਤੂੰ ਇਹ ਦੱਸ। ਮਤਲਬ ਇਹ ਪੁੱਛਿਆ ਜਾ ਰਿਹਾ ਕਿ ਕਿਹੜੀ ਬ੍ਰਾਂਡ ਦੱਸ ਤੂੰ।
ਜੀ, ਮਤਲਬ ਜਿਵੇਂ ਤਿਵੇਂ ਵੀ ਮਿਲੇ ਵਨ।
ਕਮਾਲ ਹੋ ਗਈ। ਹਾਂਜੀ, ਸ਼ਹਿਰੀ ਇਲਾਕਿਆਂ ਦੀਆਂ ਕੁਝ ਖਬਰਾਂ ਨੇ, ਪਿੰਡਾਂ 'ਚ ਵੀ ਚੱਲਦਾ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ, ਪਿੰਡਾਂ ਦੇ ਵਿੱਚ ਵੀ ਸਿਸਟਮ ਇਹ ਚੱਲਦਾ।
ਹੂੰ ਹੂੰ
ਅੱਜ ਕੱਲ੍ਹ ਤੇ ਪੈਕੇਜ ਦਿੱਤੇ ਜਾਂਦੇ ਨੇ ਨਾ ਵੀ ਤੁਸੀਂ ਇੰਨੀਆਂ ਵੋਟਾਂ, ਹਾਂਜੀ, ਉਹ ਤੁਹਾਨੂੰ ਸਲਿੱਪ ਦਿੰਦੇ, ਜਾ ਕੇ ਸਕੂਟੀ ਕਢਾ ਲਿਓ, ਸਿੱਧਾ ਹੀ ਹਿਸਾਬ ਕਿਤਾਬ ਐਂ ਚੱਲਣ ਡਿਆ।
ਹੂੰ ਦਿਨੋਂ ਦਿਨ ਵੱਧ ਰਿਹਾ ਕੰਮ, ਘਟਣ ਦੀ ਬਜਾਏ।
ਹਾਂਜੀ ਹਾਂਜੀ, ਚੱਲਦਾ ਕੰਮ। ਤਾਂ ਮਤਲਬ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਉੱਥੋਂ ਖਬਰਾਂ ਆ ਰਹੀਆਂ ਨੇ ਬਈ, ਹੈਰਾਨ ਕਰਦੀਆਂ ਨੇ ਕਿ ਯਾਰ ਇਲੈਕਸ਼ਨ ਤੋਂ ਪਹਿਲਾਂ ਹੀ ਇੰਨਾ ਰੇਟ ਤੇ ਫਲਾਂ ਢਮਕਾ, ਚੋਣ ਕਮਿਸ਼ਨ ਕੀ ਕਰ ਰਿਹਾ, ਸਮਝ ਤੋਂ ਬਾਹਰ ਆ।
ਹੂੰ ਜੀ।
ਤੇ ਚੋਣ ਕਮਿਸ਼ਨ ਤੋਂ ਹੀ ਸਾਰਾ ਕੁਝ ਬਾਹਰ ਹੋਇਆ ਪਿਆ, ਕਿਉਂਕਿ ਤੁਸੀਂ ਇਹ ਵੇਖੋ ਕਿ ਬਿਹਾਰ ਦੀ ਗੱਲ ਕਰਨ ਲੱਗੇ ਸੋ ਤੁਸੀਂ, ਉੱਥੇ ਵੀ ਕਰਾਂਗੇ।
ਹੂੰ
ਤਾਂ ਬਿਹਾਰ ਦੇ ਵਿੱਚ ਕੀ ਹੋਇਆ? ਬਿਹਾਰ ਦੇ ਵਿੱਚ ਵੋਟਾਂ ਵਾਲੇ ਦਿਨ ਸਾੜੀ ਤੇ ਪੰਜ ਸੌ ਰੁਪਈਆ ਭੇਜਿਆ ਗਿਆ, ਤੇ ਨਾਲ ਉਹ ਜਿਹੜਾ ਹੁੰਦਾ ਡੰਮੀ ਜਿਹਾ ਨਹੀਂ ਦਿੱਤਾ ਹੁੰਦਾ ਨਿਸ਼ਾਨ ਕਿ ਇੰਨੇ ਨੰਬਰ ਤੇ ਤੁਹਾਡਾ ਭਰਾ ਜਿਹੜਾ ਇਹਦੇ ਤੇ ਮਾਰਨਾ ਠੂੰਗਾ, ਨਾਲ ਭੇਜੇ ਜਾ ਰਿਹਾ ਉਹ ਬਣਾ ਕੇ ਸਟਿੱਕਰ ਜਿਹਾ ਕਿ ਇੰਨੇ ਨੰਬਰ ਤੇ ਆਪਣਾ ਬਟਨ ਜੇ ਉੱਥੇ ਟੀ ਕਰਾ ਦਿਆ ਜੇ।
ਹੂੰ ਜੀ, ਨਾਲ ਹੀ ਭੇਜਿਆ ਜਾ ਰਿਹਾ, ਭੁੱਲ ਨਾ ਜਾਇਓ। ਹੂੰ ਹੂੰ ਕਮਾਲ ਹੈ। ਹੂੰ
ਕਮਾਲ ਹੈ ਸਭ। ਤੋ ਖੈਰ ਇਹ ਗੱਲ ਆ ਕਿ ਬਾਈ ਆਹ ਦੇਖੋ, ਕੋਈ ਨਿਸ਼ਾਨ ਗਿੱਲ ਜੀ ਨੇ, ਉਹ ਕਹਿੰਦੇ ਕਿ ਪੰਦਰਾਂ ਸੌ ਵਾਲੀ ਬੋਤਲ ਚੱਲ ਰਹੀ ਆ, ਕਰ ਲਓ ਗੱਲ।
ਹੂੰ
ਮਤਲਬ ਕਿ ਬ੍ਰਾਂਡ ਮੈਨੂੰ ਲੱਗਦਾ ਅੱਜ ਰਾਤ, ਅੱਜ ਕੀ ਰਾਤ ਕਿਆਮਤ ਕੀ ਰਾਤ ਹੈ ਨਾ ਸੁਖਮ ਸਾਹਿਬ, ਹਨਾ ਜੀ।
ਕਿਆਮਤ ਕੀ ਰਾਤ ਹੈ, ਬਿਲਕੁਲ ਜੀ।
ਤੋਂ ਗੱਲ ਇਹ ਆ ਕਿ ਅੱਜ ਕੀ ਰਾਤ ਤਾਂ ਮੈਨੂੰ ਲੱਗਦਾ ਕਿ ਪੰਦਰਾਂ ਸੌ ਵਾਲੀ ਤੋਂ ਵੀ ਕੰਮ ਤਾਂ ਚੜ੍ਹ ਜਾਣਾ, ਠੀਕ ਹੈ ਨਾ ਜੀ।
ਚੜ੍ਹ ਸਕਦਾ ਹੈ ਜੀ।
ਇਹ ਤੇ ਹੁਣ ਲੈਵਲ ਬਲੈਕ ਚੱਲਦੀ ਹੈ, ਇਹ ਇਦਾਂ ਦਾ ਕੰਮ ਹੋ ਜਾਣਾ ਮੈਨੂੰ ਲੱਗਦਾ ਕਿ
ਹੂੰ ਹੂੰ ਸਾਰੇ ਲੈਵਲ ਚੱਲਣੇ ਅੱਜ।
ਸਾਰੇ ਲੈਵਲ ਕ੍ਰਾਸ ਹੋ ਜਾਣੇ। ਸੋ ਵੱਡੀਆਂ ਖਬਰਾਂ ਉੱਥੋਂ ਆ ਰਹੀਆਂ ਨੇ।
ਹੂੰ
ਫਿਰ ਅੱਜ ਇੱਕ ਹੋਰ ਵੱਡੀ ਖਬਰ ਆ ਗਈ ਆ ਕਿ ਉੱਥੇ ਜਿਹੜੇ ਪਰਚੇ ਹੋਏ ਨੇ ਕੋਡ ਆਫ ਕੰਡਕਟ ਲੱਗੇ ਤੋਂ ਸੁਖਮ ਸਾਹਿਬ, ਉਹਦੀ ਵੀ ਚੋਣ ਕਮਿਸ਼ਨ ਨੇ ਆਖਿਆ ਕਿ ਇਨਕੁਆਇਰੀ ਕਰੋ ਜਰਾ।
ਜੀ।
ਇੱਕ ਸਪੈਸ਼ਲ ਡੀਜੀਪੀ ਹੈ ਸ਼ਾਇਦ ਰਾਮ ਸਿੰਘ ਜੀ, ਉਹਨਾਂ ਦੀ ਡਿਊਟੀ ਲਾ ਦਿੱਤੀ ਆ ਕਿ ਤੁਸੀਂ ਇਹਨਾਂ ਪਰਚਿਆਂ ਦੀ ਘੋਖ ਕਰਨੀ ਹੈ ਜੀ, ਕਿ ਇਹ ਜਿਹੜੇ ਪਰਚੇ, ਹਾਂਜੀ ਪਰ ਪਰਚੇ ਪਰਚੇ ਹੋਏ ਪਏ।
ਹੂੰ ਕਿਉਂਕਿ ਵਾਹਵਾ ਕੰਮ ਚੱਲਿਆ ਨਾ ਪਰਚਿਆਂ ਪੁਰਚਿਆਂ ਦਾ ਉੱਥੇ। ਹੂੰ
ਅੱਜ ਤੁਸੀਂ ਵੇਖੋ ਨਾ ਸੁਖਬੀਰ ਸਿੰਘ ਬਾਦਲ ਦਾ ਵੀਡੀਓ ਕਿੱਡਾ ਵਾਇਰਲ ਹੋਇਆ, ਐਸਐਸਪੀ ਸਾਹਿਬਾਂ ਨੂੰ ਜਿਸ ਤਰ੍ਹਾਂ ਕਿਹਾ ਜਿਨ੍ਹਾਂ ਨੂੰ ਸਸਪੈਂਡ ਕਰ ਦਿੱਤਾ, ਇਹ ਵੀ ਬਹੁਤ ਵੱਡੀ ਖਬਰ ਹੈ।
ਹੂੰ ਜੀ। ਵੱਡੀ ਗੱਲ ਹੈ, ਬਿਲਕੁਲ
ਮੇਰੇ ਖਿਆਲ ਦੇ ਨਾਲ ਚੱਲਦੀ ਚੋਣ ਦੇ ਵਿੱਚ ਅੱਜ ਤੱਕ ਮੈਂ ਜਦੋਂ ਤੋਂ ਅਖਬਾਰ ਖਬੂਰ ਪੜ੍ਹਦਾ ਆ, ਲਗਭਗ ਲਾ ਲਓ ਕੋਈ ਪੈਂਤੀ ਸਾਲ, ਮੈਂ ਨਹੀਂ ਦੇਖਿਆ ਕਿ ਕਿਸੇ ਲੇਡੀ ਆਈਪੀਐਸ ਨੂੰ ਇਸ ਤਰ੍ਹਾਂ ਸਸਪੈਂਡ ਕਰ ਦਿੱਤਾ ਗਿਆ ਹੋਵੇ।
ਹੂੰ ਜੀ।
ਇਹ ਬਹੁਤ ਵੱਡੀ ਖਬਰ ਸੀ ਇਹ ਵੀ। ਤਾਂ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਕਹਿ ਰਹੇ ਆ ਕਿ ਪਰਚਿਆਂ ਵਾਲੇ ਦਿਨ ਮੈਂ ਪਰਚੀ ਬਣਾ ਦੂੰਗਾ, ਕੁਛ ਇਸ ਤਰ੍ਹਾਂ ਕਹਿ ਰਹੇ ਨੇ।
ਹੂੰ
ਤਾਂ ਮਤਲਬ ਕਿ ਬਹੁਤ ਉੱਥੇ ਝਬਾਲ ਵਾਲੀ ਸਾਈਡ ਤੇ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਹੋ ਸਕਦਾ ਕੱਲ੍ਹ ਨੂੰ ਕੁਝ ਆਪਾਂ ਨੂੰ ਕਲੈਸ਼ਸ ਵੀ ਵੇਖਣ ਨੂੰ ਮਿਲ ਜਾਣ, ਭਲਕੇ ਵੋਟਾਂ ਹੈ, ਪਰ ਮੈਂ ਤੇ ਦੁਆ ਕਰਦਾ ਕਿ ਸੁੱਖ ਸਾਂਦੀ ਸਾਰਾ ਕੁਝ ਨੇਪਰੇ ਚੜ੍ਹ ਜਾਵੇ।
ਜੀ। ਨਾ ਹੋਵੇ ਇੱਦਾਂ ਦਾ ਕੁਛ।
ਪਰ ਗੱਲ ਇਹ ਆ ਕਿ ਐਡਾ ਸਟ੍ਰੈਸ ਵਾਲਾ ਮਾਹੌਲ, ਇੰਨਾ ਉੱਥੇ ਪੈਸਾ ਵਗੈਰਾ ਜਿਹੜਾ ਲੱਗ ਰਿਹਾ, ਚੋਣ ਜਿਹੜੀ ਉਹ ਸਾਰਿਆਂ ਵਾਸਤੇ ਬੜੀ ਮਹੱਤਵਪੂਰਨ ਬਣ ਗਈ ਹੈ ਸੁਖਮ ਸਾਹਿਬ।
ਮਹੱਤਵਪੂਰਨ ਹੈ ਜੀ ਜੀ।
ਹਰੇਕ ਦੀ ਜਿੱਤ ਦੀ ਆਸ ਤੇ ਹੈ ਹੀ ਆ, ਹਰੇਕ ਨੂੰ ਹਾਰ ਦੇ ਵਿੱਚੋਂ ਵੀ ਚਾਂਸ ਲੱਗਦਾ ਹੈ, ਸਮਝ ਗਏ ਕਿ ਜਿੱਤ ਤਾਂ ਹਰੇਕ ਬੰਦਾ ਚਾਹੁੰਦਾ ਹੈ, ਪਰ ਕੁਝ ਧਿਰਾਂ ਚੋਂ ਜੇ ਆਪਾਂ ਵੇਖੀਏ ਤੇ ਇਹ ਵੀ ਉਹਨਾਂ ਦੀ ਮਨਸ਼ਾ ਨਿਕਲਦੀ ਆ ਕਿ ਜੇ ਹਾਰੇ ਵੀ ਤਾਂ ਇਸ ਪੋਜੀਸ਼ਨ ਤੇ ਖਲੋਈਏ ਕਿ ਹਾਰ ਦੇ ਵਿੱਚੋਂ ਵੀ ਜਿੱਤ ਦੀ ਆਸ ਮੁੜ ਕੇ ਬੱਝ ਜਾਵੇ।
ਹੂੰ ਹੂੰ ਜੀ। ਬਿਲਕੁਲ ਬਿਲਕੁਲ।
ਬੜਾ ਇੰਟਰਸਟਿੰਗ ਹੈ ਨਾ ਚੋਣ।
ਉਹ ਅੱਗੇ ਅੱਗੇ ਦਾ ਸੋਚ ਕੇ ਚੱਲਦਾ ਨਾ ਅਗਲਾ ਜਮਾਂ ਮੌਕੇ ਤੇ।
ਹਾਂਜੀ ਜੀ, ਬੜਾ ਇੰਟਰਸਟਿੰਗ ਹੋ ਗਿਆ ਇਲੈਕਸ਼ਨ ਜੀ।
ਜੀ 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 ਪ੍ਰਗਟ ਸਿੰਘ ਜੀ ਕਹਿ ਰਹੇ ਕਿ ਵੋਟਾਂ ਤੇ ਵੀ ਐਮਐਸਪੀ ਕਹਿੰਦੇ ਲਾਗੂ ਹੋਣੀ ਚਾਹੀਦੀ ਹੈ ਜੀ। ਤੇ
ਵੀ ਘੱਟੋ ਘੱਟ ਇੰਨੇ ਇੰਨਾ ਇੱਥੋਂ ਸ਼ੁਰੂ ਕਰੋਗੇ, ਬੇਸ ਪ੍ਰਾਈਸ ਆਏ, ਬੇਸ ਪ੍ਰਾਈਸ ਇਹ ਆ। ਹਾਂਜੀ,
ਜੀ ਜੀ ਜੀ। ਲਓ ਜੀ, ਰਵੀ ਜੀ ਕਹਿ ਰਹੇ ਕਿ ਦੋ ਬੋਰੀਆਂ ਝੋਨਾ ਚੋਰੀ ਦਾ ਪਰਚਾ ਕੀਤਾ ਇੱਕ ਸਰਪੰਚ ਤੇ ਕਹਿੰਦੇ।
ਬੜਾ ਉੱਥੇ ਉਹ ਗੱਲ ਇਹ ਆ ਕਿ ਚੁੱਕਾ ਚਕਾਈ ਬੜੀ ਹੋਈ ਆ ਜੀ।
ਤੇ ਹੂੰ
ਇਹ ਤੇ ਸਾਫ਼ ਹੈ ਨਾ ਕਿ ਉੱਥੇ ਪਰਚੇ ਜਿਹੜੇ ਜਿੱਦਾਂ ਪਾਏ ਗਏ ਨੇ ਸਰਪੰਚ ਤੇ ਕੁਝ ਕਾਉਂਸਲਰ ਜਿਹੜੇ ਆਜ਼ਾਦ ਗਰੁੱਪ ਵਾਲੇ ਸੀਗੇ, ਇਹਨਾਂ ਨੂੰ ਉੱਥੇ ਬਹੁਤ ਜ਼ਿਆਦਾ ਕੁਝ ਬੰਦਿਆਂ ਨੂੰ ਤੰਗ ਕੀਤਾ ਗਿਆ ਔਰ ਸਿੱਧਮ ਸਿੱਧਾ ਚੱਲਿਆ ਕੰਮ।
ਹੂੰ ਹੂੰ
ਉੱਥੇ ਅਕਾਲੀ ਤੇ ਜਿਹੜੇ ਹੈਗੇ ਨੇ ਆਮ ਆਦਮੀ ਪਾਰਟੀ ਵਾਲੇ, ਇਹ ਸਿੱਧੇ ਕਲੈਸ਼ ਦੇ ਵਿੱਚ ਸੀਗੇ, ਸਿੱਧਾ ਆਪਾਂ ਹਿਸਾਬ ਲਾ ਲਈਏ।
ਜੀ ਜੀ।
ਬਾਕੀ ਤੇ ਧਿਰਾਂ ਜਿਹੜੀਆਂ ਨੇ ਉਹ ਬਾਈ ਆਪਾਂ ਨੂੰ ਪਤਾ ਹੀ ਆ, ਕਿਉਂਕਿ ਇਹਨਾਂ ਦਾ ਹੀ ਸੀਗਾ ਉਹ, ਚਾਹੇ ਉਹ ਗੈਂਗਸਟਰ ਐਂਗਲ ਆ ਗਿਆ, ਚਾਹੇ ਪਰਚੇ ਵਾਲਾ ਐਂਗਲ ਆ ਗਿਆ, ਇਹਨਾਂ ਦਾ ਆਪਸ ਦੇ ਵਿੱਚ ਜ਼ਿਆਦਾ ਸੀਗਾ।
ਹੂੰ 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 ਜੀ ਜੀ ਰਿੰਕੂ ਜੀ ਦੱਸ ਰਹੇ ਨੇ ਕਿ ਵੀਰ ਜੀ ਮੈਂ ਝਬਾਲ ਦਾ ਹਾਂ, ਕਹਿੰਦੇ ਸਾਡੇ ਪਿੰਡ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਨੇ ਅਕਾਲੀ ਦਲ ਦੇ ਪਾਰਟੀ ਦੇ ਸੀਨੀਅਰ ਵਰਕਰ ਉੱਤੇ ਗੱਡੀ ਚਾੜ੍ਹ ਕੇ ਲੱਤਾਂ ਤੋੜ ਦਿੱਤੀਆਂ ਨੇ। ਇਹ ਦੇਖੋ ਇੱਕ ਨਵੀਂ ਗੱਲ ਦੱਸ ਰਹੇ ਨੇ।
ਆਹ ਦੇਖੋ ਬਈ, ਮੈਂ ਤੁਹਾਨੂੰ ਦੱਸਿਆ ਸੀਗਾ ਸਰ, ਉੱਥੇ ਨਾ ਬੜੀ ਕਸ਼ਮਕਸ਼ ਆ ਇਸ ਇਲਾਕੇ ਦੇ ਕਈ ਪਿੰਡਾਂ ਦੇ ਵਿੱਚ ਨਾ, ਕਿਉਂਕਿ ਮੈਂ ਤੁਹਾਨੂੰ ਦੱਸਦਾ ਨਾ, ਅਸੀਂ ਵੀ ਮਾਝੇ ਵਾਲੇ ਆ ਨਾ, ਬਹੁਤ ਸਾਡਾ ਉੱਧਰ ਸਹਿਚਾਰ ਆ, ਰਿਸ਼ਤੇਦਾਰੀਆਂ ਨੇ, ਯਾਰ ਮਿੱਤਰ ਨੇ, ਤਾਂ ਮਤਲਬ ਕਿ ਪਤਾ ਲੱਗਦਾ ਰਹਿੰਦਾ।
ਹੂੰ। ਹੂੰ। ਜੀ ਜੀ। ਹੂੰ।
ਇਹਨਾਂ ਪਿੰਡਾਂ ਦੇ ਵਿੱਚ ਸਿਆਸੀ ਦੁਸ਼ਮਣੀਆਂ ਬੜੀਆਂ ਨੇ, ਬੜੀਆਂ ਸਿਆਸੀ ਦੁਸ਼ਮਣੀਆਂ ਨੇ।
ਜੀ।
ਤਾਂ ਹੁੰਦਾ ਕੀ ਆ ਕਿ ਕਿਸੇ ਵੇਲੇ ਕਿਸੇ ਮੌਕੇ ਤੇ ਫਿਰ ਤੁਹਾਨੂੰ ਪਤਾ ਇਹ ਚੀਜ਼ਾਂ ਜਿਹੜੀਆਂ ਨੇ ਉਹ ਹਾਂਜੀ ਉਹ ਤੁਹਾਨੂੰ ਪਤਾ ਫਿਰ ਇੱਕ ਭੇੜ ਬਣ ਜਾਂਦੀਆਂ ਨੇ।
ਉਹ ਮੌਕਾ ਹੀ ਹੁੰਦਾ ਉਦੋਂ ਵੀ ਕੱਢਣ ਦਾ। ਹੂੰ। ਜੀ ਜੀ ਜਸਵਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ, ਬਹੁਤ ਮਿਹਰਬਾਨੀ ਜੀ। ਸਤਨਾਮ ਜੀ ਕਹਿ ਰਹੇ ਕਿ ਹੜ੍ਹਾਂ ਦੇ ਵਿੱਚ ਜ਼ਮੀਨ ਗਵਾ ਚੁੱਕੇ ਕਿਸਾਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ ਹੈ, ਪਰ ਫਿਲਹਾਲ ਮੈਨੂੰ ਲੱਗਦਾ ਕਿ ਹੂੰ।
ਆ ਸਰਕਾਰ ਨੂੰ ਤੇ ਬੜੇ ਪ੍ਰਬੰਧ ਕਰਨੇ ਚਾਹੀਦੇ ਆ, ਪਰ ਹੁਣ ਕੀ ਕਰੀਏ, ਤੇ ਹਸਪਤਾਲ ਵੀ ਜਿਹੜੇ ਨਿੱਜੀ ਹੱਥਾਂ ਨੂੰ ਦੇਣ ਨੂੰ ਫਿਰਦੇ ਨੇ, ਤੇ ਕੀ ਕਰੀਏ ਹੁਣ।
ਜੀ ਹਾਂ, ਹਸਪਤਾਲਾਂ ਦੀ ਵੀ ਗੱਲ ਆਪਾਂ ਕਰਦੇ ਹਾਂ, ਥੋੜ੍ਹਾ ਜਿਹਾ ਹੋਰ ਪੁੱਛਦੇ ਹਾਂ ਤੁਹਾਡੇ ਤੋਂ ਕਿ ਕਿਸ ਤਰ੍ਹਾਂ, ਪਰ ਕੁਝ ਕਮੈਂਟ ਤੋਂ ਪੜ੍ਹ ਲਈਏ ਆਪਾਂ।
ਹਾਂਜੀ,
ਬਲਜੀਤ ਜੀ ਕਹਿ ਰਹੇ ਨੇ ਕਿ ਰਵਜੋਤ ਕੌਰ ਕਹਿੰਦੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਕਦੇ ਵੀ ਡਿਊਟੀ ਨਹੀਂ ਕਰ ਸਕਣਗੇ, ਇਹ ਵੱਡਾ।
ਚਾਰ ਹਜ਼ਾਰ ਰੁਪਏ ਦੇ ਹਿਸਾਬ ਨਾਲ ਕੱਲ ਵੰਡ ਗਏ ਆ ਪੈਸੇ, ਅੱਜ ਵੀ ਫੁੱਲ ਆ ਕੰਮ ਚੱਲ ਰਿਹਾ ਆ। ਤੁਸੀਂ ਦੇਖੋ ਇਹ ਲੋਕਲ ਬੰਦੇ ਹੋ ਸਕਦੇ ਆ, ਜਿਹੜੇ ਲੋਕਲ ਹੋਣਗੇ ਤਾਂ ਉਹ ਦੱਸ ਰਹੇ ਆ।
ਹੂੰ। ਜੀ।
ਮੇਰੇ ਕੋਲ ਬਿਲਕੁਲ ਕੱਲ ਦੀ ਜਾਣਕਾਰੀ ਸੀ ਕਿ ਤਿੰਨ ਤਿੰਨ ਹਜ਼ਾਰ ਰੁਪਏ ਜਿਹੜਾ ਉੱਥੇ ਚੱਲਣ ਡਿਆ।
ਹੂੰ। ਜੀ ਜੀ।
ਤਾਂ ਅੰਦਾਜ਼ਾ ਲਾ ਲਓ ਤੁਸੀਂ ਕਿ ਉੱਥੇ ਤਰਨਤਾਰਨ ਦੇ ਵਿੱਚ ਇਲੈਕਸ਼ਨ ਜਿੱਤਣ ਵਾਸਤੇ ਕਿੰਨੀ ਮਾਰਾ ਮਾਰ ਚੱਲਣ ਡਈ ਆ।
ਜੀ ਜੀ ਚਲੋ ਸਿੱਧੂ ਸਾਹਿਬ ਇੱਕ ਸਵਾਲ ਪੁੱਛ ਰਹੇ ਨੇ ਕਿ ਕੌਣ ਜਿੱਤੂ ਤਰਨਤਾਰਨ ਦੇ ਵਿੱਚ, ਤੇ ਸਿੱਧੂ ਸਾਹਿਬ ਮੈਨੂੰ ਲੱਗਦਾ ਕਿ ਬਹੁਤਾ ਇੰਤਜ਼ਾਰ ਕਰਨ ਦੀ ਤੇ ਹੁਣ ਲੋੜ ਨਹੀਂ ਆਪਾਂ ਨੂੰ, ਨੇੜੇ ਹੀ ਹੈ ਕੰਮ, ਹੁਣ ਕੋਈ ਇਹ ਸੱਟਾ ਲਾਉਣ ਦੀ ਲੋੜ ਹੀ ਨਹੀਂ ਉੱਤੇ।
ਆਓ ਜੀ, ਬਿਲਕੁਲ ਬਿਲਕੁਲ, ਇਹ ਗੱਲ ਤੇ ਸਾਫ਼ ਹੈ। ਦੇਖੋ ਪ੍ਰੈਡਿਕਸ਼ਨ ਬੜੀ ਖਤਰਨਾਕ ਹੋ ਗਈ ਆ, ਇੰਡੀਆ ਦੇ ਇਲੈਕਸ਼ਨ ਨੂੰ ਪ੍ਰੈਡਿਕਟ ਕਰਨਾ ਕਿਤੇ ਵੀ ਬਹੁਤ ਔਖਾ ਹੈ।
ਜੀ।
ਅੱਗੇ ਨਬਜ਼ ਫੜੀ ਜਾਂਦੀ ਸੀਗੀ, ਹੁਣ ਤੁਸੀਂ ਇਹ ਦੇਖੋ ਕਿ ਜਿਹੜਾ ਵੋਟਰ ਸਾਰੇ ਪਾਸਿਓਂ ਪੈਸੇ ਲੈ ਗਿਆ ਤੇ ਵੋਟ ਕਿਹਨੂੰ ਪਾਊਗਾ, ਬੜਾ ਵੱਡਾ ਸਵਾਲ।
ਹੂੰ, ਹਾਂ ਬਿਲਕੁਲ।
ਕਿਤੇ ਇਹ ਨਾ ਸੋਚ ਲੈ ਵੀ ਪੈਸਾ ਨਾ ਮੈਂ ਕਈ ਤਾਂ ਸਾਰਿਆਂ ਨੂੰ ਜਾਂਦਾ ਹੈ, ਜਿਹੜਾ ਵੀ ਵੋਟਰ ਆ, ਸਾਰੇ ਵਿਕਾਊ ਨਹੀਂ ਹੁੰਦੇ, ਪਹਿਲੀ ਗੱਲ ਮੈਂ ਕਹਾਂ।
ਜੀ।
ਤੇ ਜਿਹੜਾ ਇਦਾਂ ਦਾ ਵੋਟਰ ਆ, ਕਈ ਵਾਰ ਇਹ ਵੀ ਸੋਚਦਾ ਕਿ ਯਾਰ ਠੀਕ ਹੈ ਜਿਹੜਾ ਕੋਈ ਹੋਣਾ ਹੀ ਹੋ ਗਿਆ, ਹੁਣ ਨਾ ਤਾਂ ਇਹਨੂੰ ਪਾਉਣੀ ਆ, ਐਂ ਕਰੋ ਇੱਕ ਜਿਹੜਾ ਗਰੀਬ ਜਿਹਾ ਤੁਰਿਆ ਫਿਰਦਾ ਇਹਨੂੰ ਪਾ ਦੇ ਜਿਹਨਾਂ ਨੇ ਕੁਝ ਵੀ ਨਹੀਂ ਦਿੱਤਾ, ਉਹ ਕੌਣ ਹੈ, ਉਹਨੂੰ ਫਾਇਦਾ ਹੋ ਸਕਦਾ ਹੈ ਨਾ ਜੀ।
ਹਾਂ ਬਿਲਕੁਲ। ਜੀ। ਗਾਂਹ ਨੂੰ ਚਲੋ ਪੈਸੇ ਦੇਣ ਜੋਗਾ ਹੋਵੇ।
ਤੋ ਇਹ ਚੀਜ਼ਾਂ ਹੈਗੀਆਂ ਨੇ ਜੀ।